4 ਬੱਚਿਆਂ ਦੀ ਮਾਂ ਦੇ ਸਿਰ ਤੇ ਆਸ਼ਕੀ ਦਾ ਭੂਤ ਇਸ ਕਦਰ ਚੜ੍ਹਿਆ ਕਿ ਆਪਣੇ ਪ੍ਰੇਮੀ ਦਾ ਵਿਆਹ ਤੁੜਵਾਉਣ ਲਈ ਪਹੁੰਚ ਗਈ ਗੁਰੂ ਘਰ, ਜਿੱਥੇ ਲੜਕੇ ਦੀ ਮਾਂ ਤੇ ਭੈਣ ਨੇ ਅਜਿਹੀਆਂ ਖਰੀਆਂ ਖੋਟੀਆਂ ਸੁਣਾਈਆਂ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ। ਦਰਅਸਲ 5 ਸਾਲ ਦਾ ਪਿਆਰ ਸੀ, ਜਿਸ ਤੋਂ ਬਾਅਦ ਜਦੋਂ ਬਲਜਿੰਦਰ ਕੌਰ ਨੂੰ ਭਿਣਕ ਲੱਗੀ ਕਿ ਉਸ ਦਾ ਪ੍ਰੇਮੀ ਕਿਤੇ ਹੋਰ ਵਿਆਹ ਕਰਾ ਰਿਹਾ ਹੈ, ਤਾਂ ਉਹ ਗੁਰਦੁਆਰਾ ਸਾਹਿਬ ਪਹੁੰਚ ਗਈ, ਜਿੱਥੇ ਹਾਈ ਵੋਲਟੇਜ ਡਰਾਮਾ ਕੀਤਾ, ਜਿਸ ਤੋਂ ਬਾਅਦ ਲੜਕੇ ਦੀ ਮਾਂ ਤੇ ਭੈਣ ਨੇ ਮਹਿਲਾ ਨੂੰ ਖਰੀਆਂ ਖੋਟੀਆਂ ਸੁਣਾਈਆਂ। ਬਲਜਿੰਦਰ ਕੌਰ ਨੇ ਕਿਹਾ ਹੈ ਕਿ ਉਹ 5 ਸਾਲ ਤੋਂ ਅਵਤਾਰ ਸਿੰਘ ਦੇ ਨਾਲ ਰਿਲੇਸ਼ਨ ਵਿੱਚ ਰਹਿ ਰਹੀ ਹੈ ਤੇ ਅਵਤਾਰ ਸਿੰਘ ਤੇ ਮੈਂ ਇੱਕੋ ਹੀ ਸੱਭਿਆਚਾਰ ਗਰੁੱਪ ਵਿੱਚ ਕੰਮ ਕਰਦੇ ਹਾਂ। ਇਸ ਨੂੰ ਪਤਾ ਹੁੰਦਾ ਹੋਇਆ ਕਿ ਮੈਂ ਵਿਆਹੀ ਹਾਂ, ਫਿਰ ਵੀ ਇਸ ਨੇ ਮੈਨੂੰ ਪ੍ਰਪੋਜ਼ ਕੀਤਾ, ਜਿਸ ਤੋਂ ਬਾਅਦ ਅਸੀਂ ਦੋਸਤ ਬਣ ਗਏ ਤੇ ਅਕਸਰ ਮੇਰੇ ਘਰ ਆਉਂਦਾ ਰਹਿੰਦਾ ਸੀ। ਜਦਕਿ ਦੂਜੇ ਪਾਸੇ ਲੜਕੇ ਦੀ ਮਾਂ ਤੇ ਉਸ ਦੀ ਭੈਣ ਨੇ ਕਿਹਾ ਹੈ ਕਿ 4 ਬੱਚਿਆਂ ਦੀ ਮਾਂ ਹੈ ਤੇ ਸਾਡੇ ਘਰ ਆਈ ਸੀ ਤੇ ਇਸ ਨੂੰ ਕਿਹਾ ਸੀ ਕਿ ਤੂੰ ਵਿਆਹੀ ਹੋਈ ਹੈ, ਤੇਰਾ ਘਰ ਵਾਲਾ ਜਿਉਂਦਾ ਹੈ ਤੇ ਤੂੰ ਉਸ ਨਾਲ ਰਹਿ।
ਅੱਗੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਿਆ ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ,
ਪਾਰਲਰ
ਤੇ ਫਿਰ ਹੁਣ ਮੈਂ
ਸਾਨੂੰ ਕੀ ਪਤਾ ਤੂੰ
ਬਣ ਕੇ ਸਾਡੇ ਘਰ ਆਈ ਹੈ।
ਤੇ ਹੁਣ ਕੀ ਕਰਨਾ ਹੈ ਫਿਰ?
ਕੀ ਕਰਦੀ ਆ।
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ, ਮੇਰੀ
ਚਾਰ
ਕੀ
ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਇਹਨੇ ਵਿਆਹ ਕਰਾਏ, ਅੱਗੇ ਚੌਥਾ ਇਹਨੇ ਮੇਰੇ ਮੁੰਡੇ ਨੂੰ
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੁਹਾਡੇ ਨਾਲ ਮੇਰੀ ਗੱਲ ਹੀ ਨਹੀਂ ਹੈਗੀ ਕੋਈ।
ਪੰਗਾ ਪਾ ਲਿਆ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ 5-6 ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗੁਆਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ, ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਹੋਰ ਵੀ ਕੁਝ ਬੋਲ ਦੋ, ਹੋਰ ਵੀ ਕੁਝ ਬੋਲ ਬੋਲੋ, ਬੋਲੋ, ਬੋਲੋ।
ਤੂੰ ਇਹ ਜਲੂਸ ਕੱਢਣ ਵਾਸਤੇ ਸਾਡਾ ਆਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਭਲਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨੀ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਚੱਲ ਕੋਈ ਨਹੀਂ, ਰਹਿਣ ਦੇ, ਕੋਈ ਨਹੀਂ।
ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ
ਹੈ
ਤੁਹਾਡਾ ਮਤਲਬ ਬਣਦਾ, ਤੁਹਾਡੇ ਮੁੰਡੇ ਦਾ
ਹੈਂ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਮਤਲਬ ਬਣਦਾ ਸੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ।
ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ। ਤੈਨੂੰ ਮੈਂ ਦੱਸਾਂ, ਗੱਲ ਕਰਨ ਦੇ।
ਸਾਡਾ ਆਉਂਦਾ।
ਨਹੀਂ, ਤੁਹਾਡਾ ਮਤਲਬ ਨਹੀਂ ਹੈਗਾ।
ਤੁਸੀਂ ਆਪਣੀ ਕਰੋ ਕਰੋ ਕਰੋ।
ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ, ਤੁਹਾਡੇ ਨਾਲ ਵੀ ਮੇਰੀ ਕੋਈ ਗੱਲ ਨਹੀਂ।
ਮੁੰਡਾ ਕਿਹੜਾ ਤੇਰਾ ਲਿਆ ਦਈਏ? ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਕਿਉਂ ਉਦੋਂ ਮੇਰਾ ਕੀ ਲੱਗਦਾ?
ਆਪਣੇ ਕਦਮ ਨੂੰ ਲਿਆ ਨਾ ਤੂੰ ਫਿਰ।
ਗੱਲ ਕਿੱਦਾਂ ਕਰਦੀ ਹੈ?
ਫੜਾਈ ਫੋਨ ਮੈਡਮ ਆ ਵਿਖਾਉਣਾ।
ਕੰਦ ਕੰਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਆ। ਤੇਰਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਵਿਖਾਓ ਪ੍ਰੂਫ ਥਾਣੇ ਦਾ, ਵਿਖਾਓ ਥਾਣੇ ਦਾ ਜਿਹੜਾ
ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ ਨਹੀਂ ਪਰ
ਪਤਾ ਨੀ ਕਿੱਥੋਂ ਮਗਰ
ਆਇਆ।
ਕੇ ਮਗਰ ਲੱਗੀ ਹੈ।
ਲੱਗ ਗਈ ਆ।
ਨਹੀਂ ਮਾਰਦੇ ਹਾਂ ਤਾਂ ਸ਼ਰਮ ਨੂੰ ਹੱਥ, ਤੁਹਾਡਾ ਨਹੀਂ ਵੱਜਾ।
ਕੋਈ ਥੋੜੀ ਸ਼ਰਮ ਉਹ ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਹੈ? ਤੂੰ ਬੱਚਿਆਂ ਵਾਲੀ ਆ।
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ ਦੂਗਾ।
ਤੂੰ ਕਾਹਲੀ ਮਗਰ ਲੱਗੀ?
ਬੰਦਾ ਵਾ ਤੇ ਬੰਦਾ ਵਾ ਤੇ ਜਿਹਦਾ ਮਰਜ਼ੀ।
ਤੈਨੂੰ ਨੀ ਆਪਣੇ ਨਿਆਣੇ ਨਜ਼ਰ ਆਉਂਦੇ? ਪਤਾ ਉਹ ਤੇ ਮੁੰਡਾ ਖੁੰਡਾ ਵਾ, ਤੂੰ ਮੁੰਡੇ ਨਿਆਣੇ ਲੈ ਕੇ ਮਗਰ ਲੱਗ ਗਈ ਆ।
ਤੁਸੀਂ ਸੋਚਣਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ, ਤੁਹਾਨੂੰ ਸੋਚਣਾ ਚਾਹੀਦਾ ਤੁਸੀਂ।
ਅਸੀਂ ਵੀ ਬੱਚਿਆਂ ਵਾਲੇ, ਅਸੀਂ ਕਿਉਂ ਨੀ ਮਗਰ ਲੱਗਦੇ? ਨਹੀਂ, ਤੈਨੂੰ ਪਤਾ ਤੈਨੂੰ ਲਾਇਆ ਸੀ ਹੈ?
ਵੱਡਾ ਮੁੰਡਾ ਵੀ 9 ਸਾਲ ਦਾ। ਮੈਂ ਨਾ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ ਹੱਥ ਭੈਣ ਦੇ ਤੁਸੀਂ।
ਵੇਲਾ ਹੱਥ ਫੜੀ ਤੇਰਾ ਫੋਨ, ਤੇਰਾ ਹੱਥ
ਜਾ ਜਾ, ਜਾ ਜਾ ਕੇ ਕੰਮ ਕਰ ਆਪਣਾ।
ਪੈਂਦੇ ਹੱਥ ਕੁੜੀ ਨੇ 9 ਸਾਲ ਦੀ ਕੁੱਤੇ ਰੱਖ ਕੇ ਛੱਡਦੀ ਜੇ।
ਤੇਰਾ ਕੀ ਮਤਲਬ ਇਹ ਬੁੱਢੀਆਂ ਵਿਆਹ ਵਿਆਹ ਕੇ ਤੇ ਛੱਡਦੇ ਹੀ ਆ।
ਫੌਜੀ ਦਾ
ਰੱਖਦੇ ਨੀ ਆ, ਇਹ ਛੱਡਦੇ ਹੀ ਆ ਬੁੱਢੀਆਂ।
ਛੱਡਦੀ ਉਹ
ਬੁੱਢੀਆਂ ਵਿਆਹ ਵਿਆਹ ਕੇ।
9 ਸਾਲ ਫੌਜੀ ਨੇ ਰੱਖ ਛੱਡਤੀ ਤੇ 5 ਸਾਲ ਇਹਨੇ ਛੱਡਤੀ।
ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਸਬ ਆ।
ਰੱਖੀ ਟੌਰ ਨਾ ਰੱਖੀ ਆਪਾਂ।
ਅਸੀਂ ਫੇਰੇ ਥੋੜੀ ਰੋਕਣ ਡੇ
ਰੱਖੀ ਟੌਰ ਨਾ।
ਅਸੀਂ ਫੇਰੇ ਥੋੜੀ ਰੋਕਣ ਡੇ ਆ।
ਚੁੱਪ ਕਰ ਜਾ ਦੇ ਬਾਰੇ ਨੇ।
Hello media, hello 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 brother, hello, media ਨਾਲ ਆਹ ਗੱਲ ਨਹੀਂ ਕਰਨੀ।
ਥੱਲੇ ਥੱਲੇ ਕਰ ਲੈ, ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ, ਆਪਣੀ ਔਕਾਤ ਚ ਰਹਿਣਾ।
ਤੈਨੂੰ ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਇੱਥੇ ਨਹੀਂ
ਤੂੰ ਵੀ ਔਕਾਤ ਲੈ ਕੇ ਗੱਲ ਕਰੀ ਮੇਰੇ ਨਾਲ।
ਤੁਹਾਨੂੰ ਪਤਾ ਨਹੀਂ ਚੀਜ਼ ਕੀ ਆ। ਮੈਂ ਕਿਤੇ ਫੁੱਦੂ ਨਾ ਸਮਝਿਓ, ਚੀਜ਼ ਦਾ ਨਹੀਂ ਪਤਾ ਤੁਹਾਨੂੰ ਕੀ ਆ। ਸਾਲੇ ਇੱਥੇ ਮੈਂ ਦੱਸੂ, ਮੈਂ ਦੱਸੀ ਜਾਂਦਾ ਨਾ। ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ, ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਮੈਂ ਕਿਹਾ ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਤੁਹਾਡੀ ਇੱਜ਼ਤ ਕੋਈ ਨਹੀਂ ਹੈਗੀ। ਉਹ ਕੁੜੀ ਦੀ ਇੱਜ਼ਤ ਨਹੀਂ ਇੱਥੇ ਹੁੰਦੀ ਜਿਹੜੀ ਇੱਥੇ ਆ ਜਾਂਦੀ, ਠੀਕ ਆ? ਫੋਟੋਆਂ ਦਿਖਾਉਂਦੀ ਫਿਰਦੀ ਸਾਰਿਆਂ ਨੂੰ। ਨਿਕਲ ਚੱਲ।
ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਕੋਈ ਗੱਲ ਤੁਹਾਡੇ ਨਾਲ ਵੀ ਮੇਰੀ ਕੋਈ ਗੱਲ ਨਹੀਂ।
ਮੁੰਡਾ ਕਿਹੜਾ ਤੈਨੂੰ ਲਿਆ ਦਈਏ? ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਕਿਉਂ ਉਦੋਂ ਮੇਰਾ ਕੀ ਲੱਗਦਾ ਸੀ?
ਆਪਣੇ ਕਦਮ ਨੂੰ ਲਿਆਉਣਾ ਤੂੰ ਫਿਰ।
ਗੱਲ ਕਿੱਦਾਂ ਕਰਦੀ ਹੈ?
ਗੰਦ ਗੰਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਆ।
ਇਹ ਨਾ ਵੇਖੋ ਤਾਰਾ ਹੀ ਆ। ਆ ਵੇਖੋ ਮੱਲੜ ਦਾ ਮੁੰਡਾ ਅਵਤਾਰ।
ਆਂਦਾ ਫੋਨ ਤੋੜ ਇਹ, ਆਂਦਾ ਫੋਨ ਤੋੜ।
ਇੱਕ ਤੋੜ ਦੂਗਾ ਫੋਨ, ਮੈਂ ਪਰਸ ਨਾ ਰੱਖਿਆ।
ਇੱਧਰ ਫੜਾ ਫੋਨ, ਲਾ ਹੱਥ ਫੋਨ।
ਦਿਖਾ ਦੇ ਜਿਹਨੂੰ ਦਿਖਾਉਣੇ, ਤੇਰੀ ਇੱਜ਼ਤ
ਫੋਨ
ਆਹੋ
ਜ਼ਿਆਦੀ ਆ, ਦਿਖਾ
ਕਿੱਦਾਂ ਤੋੜ ਲੈਣਗੇ? ਆ ਫੜੋ ਫੋਨ।
ਤਾਰਾ ਹੀ ਆ, ਤਾਰਾ ਹੀ ਉਹ।
ਦੇ, ਕੋਈ ਨਹੀਂ।
ਸਾਰਿਆਂ ਨੂੰ ਪਛਾਣ
ਸਾਡੀ ਕੁੜੀ ਭਾਜੀ ਧਿਆਨ ਨਾਲ ਹੀ ਆ, ਮੇਰੀ ਸਾਡੀ ਕੁੜੀ ਆ। ਮੇਰੀ ਮੇਰਾ ਮਹੱਲਾ ਸ਼ਰਾਬ ਪੀ ਕੇ ਗਿਆ ਸੀ। ਮੇਰੀ ਉਦੋਂ ਤੇ ਸ਼ਰਾਬ ਪੀ ਪੀ
ਚਾਰ ਵਿਆਹ ਨੇ ਕੀਤੇ, ਚਾਰ ਬੰਦੇ ਬਦਲੇ ਨੇ।